ਲੋ ਜੀ ਬਾਬੇ, ਉਹ ਪਾਰਸਲ ਮੰਗਾਇਆ ਸੀ ਆਪਾਂ ਤੇ ਪਾਰਸਲ ਗਿਆ ਆ ਤੇ ਗੱਤੇ ਗੁੱਤੇ ਹੀ ਆ ਵਿੱਚ, ਹੈਗਾ ਵੀ ਆ ਕੁਛ। ਅੱਜ ਫਿਰ ਲੱਗੇ ਆ ਕੱਢਣ ਬਾਬੇ ਇਹਨੂੰ। ਤੁਸੀਂ ਵੀ ਕਹਿਣਾ ਪਤਾ ਨਹੀਂ ਇਹ ਚੋਂ ਕੀ ਕੱਢਣਾ। ਕੋਈ ਅੱਜ ਪਿੰਡੋਂ ਬਾਹਰ ਛੱਡ ਹੋਣੀ ਆ ਗਈ ਆ ਗਈ, ਨਹੀਂ ਤਾਂ ਨਾ ਸਹੀ। ਉਹ ਲੈ ਲੈ ਲੈ, ਬਹਿ ਗਈ ਬਹਿ ਗਈ। ਅਸੀਂ ਘਰੇ ਨਹੀਂ ਪਹੁੰਚੇ ਅਜੇ ਉਧਰੋਂ। ਆਹ ਦਾਣੇ ਖਾਣ ਡਈ ਉਹ। ਲੈ ਮਰ ਗਈ ਮਰ ਗਈ। ਜਿੱਦਣ ਪਾਣੀ ਲੱਗ ਗਿਆ ਨਾ Kabootar ਨੂੰ, ਉਦਣ ਹਿਸਾਬ ਲਾ ਲਾ ਵੀ ਉਹਦਾ ਟਾਈਮਰ ਬੰਨਤਾ ਆਪਾਂ, ਉਦਣ ਤੋਂ ਦਿਨ ਉਹਦੇ ਐਕਸਪਾਇਰੀ ਸ਼ੁਰੂ ਹੋ ਗਏ। ਸਾਲਿਆ ਆਪਾਂ ਦਿਹਾੜੀ ਤੇ ਲੱਗੇ ਜਿਹੜੇ ਚਾਹ ਦਾ ਟਾਈਮ ਨਹੀਂ ਹੋਇਆ। ਨੈਟ ਤੋਂ ਦੇਖ ਦੇਖ ਕੇ ਐਵੇਂ ਟਾਈਮ ਖਰਾਬ ਕਰਨਾ ਲੋਕਾਂ ਦਾ, ਉਹਦਾ ਫਾਇਦਾ ਨਹੀਂ ਵੀਰੇ ਕੋਈ। ਠੀਕ ਵੀ 3:04 ਤੇ ਆਪਣੀ ਡੱਬੀ, 3:15 ਤੇ ਆਪਣੀ ਡੰਡੇ ਵਾਲੀ ਵੀ ਬਹਿ ਗਈ। ਸਾਰਿਆਂ ਨੂੰ ਚੜ੍ਹਦੇ ਤੇ ਲਹਿੰਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ੍ਰੀ ਅਕਾਲ ਆ ਤੇ ਮਿਲਦੇ ਆ ਵੀਡੀਓ ਦੇ ਵਿੱਚ। ਆਇਓ ਵੇ ਬਾਬਿਓ, ਕਰਦੇ ਅੱਜ ਦਾ ਵਲੌਗ ਸ਼ੁਰੂ। ਅੱਜ ਫਿਰ ਲੱਗੇ ਆ ਕੱਢਣ ਬਾਬਿਓ ਇਹਨੂੰ। ਤੁਸੀਂ ਵੀ ਕਹਿਣਾ ਪਤਾ ਨਹੀਂ ਇਹ ਚੋਂ ਕੀ ਕੱਢਣਾ। ਕੋਈ ਨਹੀਂ, ਇਹਨੂੰ ਯਾਰ ਚਲਾਉਣਾ ਇੱਕ ਵਾਰੀ, ਰੀਝ ਪੂਰੀ ਆ ਮੰਨਦੇ ਹੀ ਚਲਾਵਾਂਗੇ। ਕਹਿੰਦਾ ਜਦੋਂ ਬੰਦਾ ਮਿਹਨਤ ਕਰਦਾ ਫਲ ਮਿਲ ਜਾਂਦਾ ਆਪੋ ਆਪ। ਤੇ ਅੱਜ ਇਹਨੂੰ ਕੱਢਾਂਗੇ, ਚੱਲੂਗੀ ਕਿਉਂ ਨਹੀਂ ਯਾਰ, ਇਹ ਵੀ ਚੱਲੂਗੀ। ਲੋ ਜੀ ਬਾਬੇ, ਉਹ ਪਾਰਸਲ ਮੰਗਾਇਆ ਸੀ ਆਪਾਂ ਤੇ ਪਾਰਸਲ ਗਿਆ ਆ ਤੇ ਦੱਸਦੇ ਆ ਕੀ ਆ ਇਹਦੇ ਵਿੱਚ ਕੀ ਨਹੀਂ ਤੇ ਕਿਸ ਚੀਜ਼ ਤੋਂ ਆ ਤੇ ਕਿੱਦਾਂ ਇਹ ਦੇਣੀ ਆ, ਸਾਰਾ ਕੁਝ ਦੱਸਾਂਗੇ ਆਪਾਂ। ਤੁਸੀਂ ਵੀ ਵਰਤ ਸਕਦੇ ਆ ਇਹ। ਲੋ ਵੀ ਆ ਲੱਗੇ ਆ ਖੋਲਣ। ਗੱਤੇ ਗੁੱਤੇ ਹੀ ਆ ਵਿੱਚ, ਹੈਗਾ ਵੀ ਆ ਕੁਛ। ਤੁਹਾਡੀ ਨੂੰ ਲਾ ਗੱਤੇ ਹੀ ਭਰ ਕੇ ਆ ਗਏ। ਨਹੀਂ ਹੈਗਾ, ਹੈਗਾ ਡੱਬਾ। ਲਓ ਬਈ ਚੱਕੋ। ਇਹ ਕਿੱਦਾਂ ਦੇਣਾ, ਕਦੋਂ ਦੇਣਾ, ਤੁਹਾਨੂੰ ਦੱਸਦੇ ਆ। ਲੋ ਬਾਬੇ, ਇਹਨੂੰ ਲੱਗੇ ਆ ਛੱਡਣ, ਦੇਖਦੇ ਅੱਜ ਕੀ ਚੰਨ ਚੜਾਉਂਦੀ ਆ ਹਨਾ। ਹੈਗੀ ਤਾਂ ਸੁੰਨ ਜੀ ਬੈਠੀ ਆ, ਬਾਕੀ ਦੇਖਦੇ ਆ। ਸ਼ੀਲੇ ਕੀ ਕਰਨਾ ਹੁਣ ਇਹਦਾ?
ਇਹਨੂੰ ਹੁਣ ਛੱਡਣ ਚੱਲੇ ਆ ਦੂਜੀ ਸਾਈਡ ਤੇ। ਇਹ ਖਾਲੀ ਖਰਾਬ ਬਹੁਤ ਕਰਦੀ ਸਾਨੂੰ।
ਹਾਂ,
ਗੇੜੀ ਭੱਜ ਕੇ ਰਾਜੀ ਨਹੀਂ ਗੀ ਤੇ ਸਾਲੀ ਖੋਲਣੀ ਹੈਗੀ ਆ।
ਤੇ ਖੋਲਣੀ ਇਹ ਹੈਗੀ ਆ।
ਇਹਦਾ ਭਰਾ ਜਿਹੜਾ ਪਿਛਲੀ ਵਾਰੀ ਵਧੀਆ ਉੱਡਿਆ ਆ।
ਆ ਭੈਣਾਂ ਇਹਦੀਆਂ ਵਧੀਆ ਬਹੁਤ ਉਡੀਆਂ ਸਾਲੀ ਦੀਆਂ। ਇਹਨੂੰ ਪਤਾ ਨਹੀਂ ਕੀ ਬਿਮਾਰੀ ਪੈਂਦੀ ਆ।
ਛੱਡਦੇ ਆ ਕਲੋਲ ਹੀ, ਦੇਖਦੇ ਆ ਅੱਜ ਕੀ ਕਰਦੀ ਆ ਕਲੋਲ ਚ।
ਅੱਜ ਪਿੰਡੋਂ ਬਾਹਰ ਛੱਡ ਹੋਣੀ ਆ ਗਈ ਆ ਗਈ, ਨਹੀਂ ਤਾਂ ਨਾ ਸਹੀ। ਬਾਬਾ ਪਿੰਡ ਦੇ ਬਾਹਰ ਆ ਕੇ ਲੱਗੇ ਆ ਛੱਡਣ ਇਹਨੂੰ। ਛੱਡ ਦੇ। ਉਹ ਲੈ ਲੈ ਲੈ, ਬਹਿ ਗਈ ਬਹਿ ਗਈ। ਉਹ ਗਈ ਆ, ਚਲ ਗਈ ਆ।
ਇੱਧਰ ਹੀ ਰਹੂ।
ਬੈਠੂ ਨਹੀਂ, ਚੜ ਗਈ ਚੜ ਗਈ। ਦੇਖ ਇੱਥੇ ਦੇਖ ਕਿੱਦਾਂ ਚੜਦੀ ਹੁਣ। ਉਹ ਗਈ ਬਾਹਰ ਨੂੰ।
ਨਹੀਂ ਨਹੀਂ, ਕਿਤੇ ਨਹੀਂ ਜਾਣਾ ਨਾ। ਉਹ ਕੋਠੀ ਤੇ ਚੱਲੇ ਬਾਹਰ ਵਾਲੀ।
ਆਹੋ,
ਪਤਾ ਲੱਗ ਜੂ ਕਿੰਨਾ ਕੁੱਟਦੀ ਆ।
ਆਹੋ ਆ ਗਈ, ਹੋ ਗਈ ਸਿੱਧੀ। ਆ ਲੈ ਲੋ ਬਈ, ਦਾਣੇ ਖਾਣ ਡਈ ਸਾਲੀ ਆ ਕੇ ਥੱਲੇ। ਅਸੀਂ ਘਰੇ ਨਹੀਂ ਪਹੁੰਚੇ ਅਜੇ ਉਧਰੋਂ। ਲੈ, ਆਹ ਦਾਣੇ ਖਾਣ ਡਈ ਉਹ। ਆ ਚੱਕੋ, ਇਹ ਨਹੀਂ ਸੁਧਰ ਸਕਦੀ ਬਈ। इसका क्या करें, इसका कुछ ना कुछ तो करना पड़ेगा। ਲੈ ਲੈ, ਮਰ ਗਈ, ਮਰ ਗਈ। ਲੋ ਵੀ ਪੂਰਾ ਜ਼ੋਰ ਲਵਾਤਾ ਕਬੂਤਰੀ, ਹੁਣ ਗਈ ਉੱਚੀ ਬਈ। ਅੱਜ ਦੇਖਦੇ ਆ ਕੀ ਕਰਦੀ ਆ। ਜੇ ਤਾਂ ਉੜ ਗਈ ਫੇਰ ਮਿਹਨਤ ਕਰਾਂਗੇ, ਜੇ ਅੱਜ ਨਾ ਉੜੀ ਫੇਰ ਨਹੀਂ ਮਿਹਨਤ ਕਰਨੀ ਆਪਾਂ ਇੱਥੇ ਕੱਖ ਵੀ। ਤਾੜੇ ਜੇ ਤਾਂ ਫੇਰ ਮਾਰੀ ਜਾਂਦੀ ਸੀ। ਲੈ ਆ ਦੇ ਆ ਗਈ, ਆ ਦੇ ਆ ਗਈ। ਚਾਲ ਬਦਲ ਗਈ ਆ ਨਾ। ਲੋ ਵੀ ਬਾਬਿਓ, ਮਿਹਨਤ ਤਾਂ ਪਈ ਕਰਨੀ। ਘੱਟੋ ਘੱਟ ਅੱਧਾ ਘੰਟਾ, ਸਾਡਾ ਘੰਟਾ ਖਰਾਬ ਹੋ ਗਿਆ ਥੱਲੇ ਫਿਰਦਿਆਂ ਨੂੰ। ਪਿੰਡੋਂ ਬਾਹਰ ਵੀ ਛੱਡ ਕੇ ਆਂਦੀ ਸੀ, ਆ ਕੇ ਬਹਿ ਗਈ ਆ ਨਾ। ਹੁਣ ਛਿੜੀ ਦੁਬਾਰਾ, ਇੱਥੋਂ ਹੀ ਛੇੜੀ ਆਈ ਦੁਬਾਰਾ, ਫਿਰ ਕਰਕੇ ਮਾੜਾ ਜਿਹਾ ਧੱਕਾ ਜਿਹਾ ਕੀਤਾ, ਉਹ ਬਹਿਰੀ ਆਈ ਤੇ ਬਹਿਰੀ ਕੋ ਡਰੀ ਆ ਇਹ, ਉਹ ਚੜ ਗਈ ਹੁਣ ਉੱਤੇ। ਆ ਫਿਰਦੀ ਉਹ, ਵਾਹਵਾ ਉੱਚੀ ਚੱਲ ਗਈ ਹੁਣ ਤਾਂ। ਉਹ ਦੀਦੀ ਹੁਣੀ ਤੁਹਾਨੂੰ ਨਿੱਕੀ ਨਿੱਕੀ ਪਤਾ ਨਹੀਂ ਹੁਣ, ਬਾਕੀ Kabootar ਆ ਫਿਰਦੇ ਆਪਣੇ ਤੇ ਉਹ ਕੱਲੀ ਜਾਂਦੀ ਹੁਣ, ਉਹ ਸਾਈਡ ਨੂੰ ਚਲ ਗਈ।
ਹੈਂ?
ਕਿਉਂਕਿ ਉਹ ਨਵੀਂ ਆ ਨਾ, ਫਿਰ ਉਹਦੇ ਗੇੜੇ ਹੋਰ ਆ, ਉਹਦੇ ਗੇੜੇ ਹੋਰ ਆ, ਫਰਕ ਆ।
ਅੱਛਾ, ਪਾਸ ਪਾਸ
ਇਹਨਾਂ ਦੇ ਗੇੜੇ ਬਣ ਗਏ ਆ ਕਬੂਤਰੀਆਂ ਦੇ ਉੜ ਉੜ ਕੇ, ਇਹ ਉੱਡੀ ਨਹੀਂ ਹਜੇ। ਲਓ ਵੀ ਬਾਬਿਓ, ਅੱਜ ਨਹੀਂ ਹੁਣ ਬਹਿੰਦੀ। ਹੁਣ ਚੰਗਾ ਇਹਨੂੰ ਦਵੱਲਿਆ, ਸਾਨੂੰ ਜਿੰਨਾ ਸਤਾਇਆ ਸੀ ਹੁਣ ਓਨਾ ਹੀ ਆਪ ਮਤਲਬ ਟਾਈਮ ਕੱਢੀ ਜਾਂਦੀ ਇਹ। ਹੋ ਗਿਆ ਇਹਨੂੰ 1.5 ਘੰਟਾ ਉੜਦੀ ਨੂੰ, ਹੁਣ ਨਹੀਂ ਆਉਂਦੀ ਥੱਲੇ ਨੂੰ। ਛਤਰੀ ਤੋਂ ਦੋ ਵਾਰੀ ਮੁੜ ਗਈ ਥੱਲੇ ਉਹ ਆ ਕੇ ਇੱਦਾਂ ਤਾਂ ਨੂੰ ਨਾਲ ਰਲ ਗਈ ਕਬੂਤਰਾਂ ਦੇ। ਚਲਾਵਾਂਗੇ, ਜੇ ਮਿਹਨਤ ਕਰਦੇ ਆ ਤੇ ਫਲ ਤਾਂ ਬਾਬਿਓ ਮਿਲੂਗਾ ਹਨਾ। ਚਲਾਵਾਂਗੇ ਜ਼ਰੂਰ ਇਹਨੂੰ ਆਪਾਂ। ਅੱਜ ਹੀ ਚੱਲ ਪਈ, ਜੇ ਚੱਲ ਪਈ ਨੇ ਗਰਮ ਹੋ ਜਾਣਾ ਹੁਣ, ਇਹਦੀ ਆਪੀ ਮਸਤੀ ਮਰ ਜਾਣੀ ਸਾਰੀ ਕਬੂਤਰੀ ਦੀ। ਲੋ ਜੀ ਬਾਬਿਓ, Kabootar ਖਿੜੀ ਜਾਂਦੇ ਆ। ਟਾਈਮ ਹੋ ਗਿਆ 11:30 ਵਜੇ ਦਾ ਤੇ ਸਾਰਿਆਂ ਨੂੰ ਉੱਤੇ ਖੜੀ ਆ ਉਹ ਕਬੂਤਰੀ। ਸਿਰਫ ਡੰਡੇ ਡੁੰਡੇ ਹੀ ਮਾਰੇ ਆ ਥੱਲਿਓਂ, ਚੰਗੀ ਤਰ੍ਹਾਂ ਬਹਿਣ ਨਹੀਂ ਦਿੱਤੀ ਥੋੜਾ ਕੁ ਚਿਰ ਤੇ ਚੜ ਗਈ। ਉਹ ਫਿਰਦੀ ਉੱਪਰ ਕੱਲੀ, ਉਹ ਜਿਹੜੇ ਦੋ ਫਿਰਦੇ ਉਹਨਾਂ ਚ ਇੱਕ ਆ।
ਅੱਜ ਹੁੰਦੇ ਆ।
ਆਹੋ ਸ਼ੀਲੇ, ਹੋਰ ਫੇ?
ਵਧੀਆ ਵਧੀਆ, ਠੀਕ ਠਾਕ।
ਕੀ ਬਣਾਈ ਜਾਂਦਾ?
ਬਸ ਕੁਛ ਨਹੀਂ, ਬੈਠੇ ਆ ਹੁਣ, ਰੋਟੀ ਰਾਟੀ ਖਾ ਕੇ ਬੈਠੇ ਆ। ਹਾਂ।
ਸਹੀ ਆ, ਸਹੀ ਆ। ਕਿੰਨੇ ਪਾਣੀ ਲਾਉਣਾ ਹੁੰਦਾ ਘਰੇ?
ਕਿੱਦਾਂ ਮਤਲਬ ਬਾਜੀ ਛੱਡਣ ਨੂੰ?
ਬਾਜੀ ਛੱਡਣ ਤੋਂ ਪਹਿਲਾਂ ਕਿੰਨੇ ਪਾਣੀ?
ਲਗੇ ਜਾਂਦੇ ਚਾਰ ਪੰਜ, ਪੰਜ ਕੁ ਤਾਂ ਲਗੇ ਜਾਂਦੇ ਆ। ਵੱਧ ਵੀ ਲੱਗ ਜਾਂਦਾ ਆ ਇੱਕ ਅੱਧਾ।
ਪੰਜ ਪਾਣੀ। ਆਹੋ, ਉਹਦਾ ਸਹੀ ਮਾਇਨੇ ਚ ਪੰਜਵਾਂ ਪਾਣੀ ਬਾਹਰ ਛੱਡ ਦੇਣਾ ਚਾਹੀਦਾ ਹਨਾ Kabootar, ਕਿਉਂਕਿ ਜਿੱਦਣ ਜਿੱਦਣ ਪਾਣੀ ਲੱਗ ਗਿਆ ਨਾ Kabootar ਨੂੰ, ਉਦਣ ਹਿਸਾਬ ਲਾ ਲਾ ਵੀ ਉਹਦਾ ਟਾਈਮਰ ਬੰਨਤਾ ਆਪਾਂ, ਉਦਣ ਤੋਂ ਦਿਨ ਉਹਦੇ ਐਕਸਪਾਇਰੀ ਸ਼ੁਰੂ ਹੋ ਗਏ।
ਚਾਰ ਪੰਜ ਪਾਣੀ ਲੱਗ ਜਾਂਦੇ। ਹੂੰ। ਬਸ। ਹੂੰ।
ਉਹਨਾਂ ਨੇ ਮਚਣ ਲੱਗ ਪੈਣਾ ਉਹਨੇ ਉਦਾਂ ਹੀ ਹਨਾ।
ਬਸ ਬਸ ਬਸ।
ਤੇ ਪਾਣੀ ਪੂਣੀ ਵੀ ਬਾਬੇ ਲਿਆਂਦਾ, ਆਪਾਂ ਤੁਹਾਨੂੰ ਦੱਸਦੇ ਆ ਕੀ ਕੀ ਲੈ ਕੇ ਆਏ ਆ ਤੇ ਉਹ ਵੀ ਦਿਖਾਉਂਦੇ ਆ। ਜੁੜੇ ਰਹੋ ਵਲੌਗ ਦੇ ਨਾਲ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਅਗਲੀ ਵੀਡੀਓ 'ਚ ਆਪਾਂ ਕੀ ਮਤਲਬ ਕਿਹੜੇ ਨੁਕਤੇ 'ਤੇ ਪਾਈਏ ਜਾਂ ਕੋਈ ਵੀ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਤੁਸੀਂ ਦੱਸ ਸਕਦੇ ਜਾਂ ਪੁੱਛ ਸਕਦੇ ਹੈ ਨਾ। ਲਓ ਵੀ ਇੱਕ ਕਬੂਤਰੀ ਬਹਿ ਗਈ ਅੱਜ 12:30 ਹੀ। ਦੇਖਦੇ ਹਾਂ ਹੁਣ ਡੱਕ ਹੁੰਦੀ ਕਿ ਨਹੀਂ। ਹੋ ਜਾ ਥੱਲੇ ਨੂੰ। ਅੱਛਾ, ਵਿੱਚੋਂ ਹੀ ਕੱਢ ਲਈ। ਲਓ ਵੀ ਇੱਕ ਕਬੂਤਰੀ ਬਹਿ ਗਈ ਹੋਰ ਤੇ ਆ ਬਾਕੀ ਪੰਜ ਚੱਲਦੀਆਂ। ਉਹ ਕਬੂਤਰੀ ਹਜੇ ਉੜਦੀ ਹੋਈ ਆ ਜਿਹੜੀ ਦੂਜੀ ਸੀਗੀ। ਉਹ ਉਡਾ ਵੀ ਬਹੁਤ ਆ ਯਾਰ, ਬਹੁਤ ਸਿਰਾ ਕਰਾਉਂਦੀ। ਮਤਲਬ ਇਹਨੂੰ ਪਤਾ ਨਹੀਂ ਕੀ ਚੱਕਰ ਹੋਇਆ ਕਬੂਤਰਾਂ ਕਬੂਤਰਾਂ ਨਾਲ ਨਾ। ਇੱਕ ਦਿਨ ਮੇਰੇ ਤੋਂ ਕਬੂਤਰ ਰਹਿ ਗਿਆ ਵਿੱਚ, ਉਹ ਨਿੱਸਰ ਗਈ ਉਹਦੇ ਨਾਲ ਭੁਲੇਖੇ ਨਾਲ। ਮੇਰੇ ਤੋਂ ਬਾਹਰ ਕਬੂਤਰੀ ਆ, ਮੈਂ ਚੱਕ ਕੇ ਪਾਤੀ, ਉਹ ਕਬੂਤਰ ਨਿਕਲਿਆ। ਕਬੂਤਰੀ ਵਰਗਾ ਇਹੀ ਪਤਲਾ ਜਿਹਾ, ਉਹਦੇ ਕਰਕੇ ਚੱਕਰ ਜਿਹਾ ਪੈ ਗਿਆ। ਲਓ ਵੀ ਬਾਬਿਓ, ਕਬੂਤਰੀ ਬਹਿ ਗਈ ਤੇ ਉਹਦਾ ਮੂੰਹ ਮਾ ਲੱਗੇ ਆ ਸਾਫ਼ ਕਰਨ। ਤੇ ਬੱਤੀ, ਕਿਹੜੀ ਬੱਤੀ ਲੱਗਾ ਫਿਰਨ ਬਈ? ਆਹੀ ਚੱਕੋ ਬਈ। ਬੈਠੀ ਨੂੰ ਹੋ ਗਏ ਉਹਦਾ 10-15 ਮਿੰਟ, 10 ਕੁ ਮਿੰਟ। ਹੁਣ ਤਾਂ ਸਾਫ਼ ਕਰਨ ਲੱਗੇ ਆ, ਨਾਲੇ ਹੀ ਆਉਂਦੀ ਤਾਂ ਨਹੀਂ ਕਰਨ ਲੱਗ ਪਏ। ਬਸ ਓਏ, ਚੱਕੋ ਬਈ। ਮੈਂ ਸ਼ਹਿਦ ਲਿਆਉਣਾ ਇਹਨੂੰ, ਸ਼ਹਿਦ ਦੀ ਇੱਕ ਦੋ ਬੂੰਦ ਦਵਾਂਗੇ ਹੁਣ, ਕਿਉਂਕਿ ਕੱਚੀਆਂ ਕਬੂਤਰੀਆਂ ਹਜੇ। ਤੇ ਅੱਜ ਜਲਦੀ ਹੋਈ ਬਹਿ ਗਈ ਐ, ਨੀਵੀਂ ਆਈ ਨਾ। ਉਹ ਦੂਜੀ ਕਬੂਤਰੀ ਬਾਹਲੀ ਨੀਵੀਂ ਆਉਂਦੀ ਆ। ਹੈਂ,
ਇਹ ਸਾਰੇ ਪੱਲੇ ਥੱਲੇ ਡਿੱਗੇ ਆ ਨਾ, ਮੁੜਦੇ ਆ।
ਪੱਲੇ ਢਿੱਲੇ ਪਰਾਂ, ਇਹ ਢਿੱਲੇ ਜਿਹੇ ਪਰ ਹੀ ਆ ਇਹਦੇ, ਐਦਾਂ ਹੀ ਰਹਿੰਦੀ ਆ। ਬਾਕੀ ਉੱਡੀ ਜਾਂਦੀਆਂ ਆ ਤੇ। ਤੇ ਪਾਣੀ ਪੂਣੀ ਦੇ ਵੀ ਦਰਸ਼ਨ ਕਰਾਉਂਦੇ ਜਿਹੜਾ ਆਪਾਂ ਲੈ ਕੇ ਆਏ ਆ। ਉਹਦੀ ਇੱਕ ਪ੍ਰੋਪਰ ਵੀਡੀਓ ਬਣਾਵਾਂਗੇ ਇੱਕ ਵਧੀਆ ਤਰੀਕੇ ਨਾਲ, ਕੀ ਕੀ ਪੈਂਦਾ ਕੀ ਕੀ ਨਹੀਂ ਹਨਾ, ਉਹ ਵੀ ਦੱਸਾਂਗੇ। ਤੇ ਗੁੜ ਬਣਾਉਣਾ ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਵੀ ਗੁੜ 'ਚ ਕੀ ਕੀ ਪੈਂਦਾ। ਤੇ ਜੁੜੇ ਰਹੋ ਨਾਲ ਵੀਡੀਓ ਦੇ। ਤੇ ਅੱਜ ਥੋੜ੍ਹਾ ਜਿਹਾ ਸਮਾਨ ਲਿਆਉਣ ਵਾਲਾ ਹੈ ਗੁੜ ਦਾ, ਉਹ ਵੀ ਜਾ ਕੇ ਲੈ ਕੇ ਆਉਂਦੇ ਆ ਕਬੂਤਰ ਬਹਿੰਦਿਆਂ ਤੋਂ ਬਾਅਦ, ਤੇ ਫਿਰ ਕੰਪਲੀਟ ਕਰਕੇ ਵੀਡੀਓ ਆਪਾਂ ਪਾ ਦਿਆਂਗੇ। ਲੋ ਜੀ ਬਾਬੇ, ਟਾਈਮ ਹੋ ਗਿਆ ਕਿੰਨੇ ਵਜੇ ਦਾ? 1 ਵਜੇ, 1:15। ਤੇ ਕਬੂਤਰੀਆਂ ਪੰਜ ਉੱਡਦੀਆਂ ਪਈਆਂ ਹਜੇ ਆਪਣੀਆਂ। ਤੇ ਦਾਣੇ ਦੂਣੇ ਪਾਤੇ ਆਪਾਂ, ਜਿਹੜੇ ਬੱਚੇ ਬੁੱਚੇ ਪਾਲਦੇ ਪਏ ਆ ਜੋੜੇ। ਬਸ ਇਹ ਵੀ ਹੁਣ ਕਬੂਤਰ ਹੀ ਇਕੱਲੇ ਪਾਲਦੇ, ਮਾਦੀਆਂ ਚੱਕੀਆਂ ਹੋਈਆਂ। ਬਸ ਇਹ ਵੀ ਜਲਦੀ ਜਲਦੀ ਹੁਣ ਆਪਾਂ ਚੱਕ ਲੈਣੇ ਇੱਧਰੋਂ, ਬਸ ਫ੍ਰੀ ਕਰਕੇ ਖੁੱਡੇ ਆਪਾਂ ਨੂੰ ਚਾਹੀਦੇ ਆ। ਫਿਰ ਚਿੜੀਆਂ ਚੁੜੀਆਂ ਨੂੰ A to Z ਸਾਰਿਆਂ ਨੂੰ ਪਾਤਾ ਦਾਣਾ। ਕਬੂਤਰੀਆਂ ਕਿੱਥੇ ਗਈਆਂ? ਆਹ ਫਿਰਦੀਆਂ 1:15 ਵਜੇ। ਤੇ ਸ਼ੀਲਾ ਵੀ ਉਹ ਬੈਠਾ ਦਾਣੇ ਦੂਣੇ ਪਾ ਕੇ। ਚਾਹ ਚੂ ਪੀਏ ਓਏ?
ਹਾਂ, ਨਹੀਂ, ਚਾਹ ਬਸ ਕੋਈ ਨਹੀਂ, ਚਾਹ ਦਾ ਟਾਈਮ ਨਹੀਂ ਹੋਇਆ।
ਹੈਂ, ਚਾਹ ਸਾਲਿਆ ਆਪਾਂ ਦਿਹਾੜੀ ਤੇ ਲੱਗੇ ਜਿਹੜੇ, ਚਾਹ ਦਾ ਟਾਈਮ ਨਹੀਂ ਹੋਇਆ।
ਹੋਰ।
ਵਾਹ ਵਧੀਆ।
ਤੇ ਹੋਰ ਗੱਲਾਂ ਬਾਤਾਂ ਨੇ ਜਿਹੜੀਆਂ। ਹੁਣ ਬਾਈ ਦਾ ਇੱਕ ਤਾਂ ਕਮੈਂਟ ਆਇਆ ਆਪਣੀ ਪਿਛਲੀ ਵੀਡੀਓ ਦੇ ਵਿੱਚ ਕਿ ਜਿਹੜੀ ਘੁੰਮਣੀ ਦਾ ਵਧੀਆ ਇਲਾਜ। ਵੀਰੇ, ਆਪਾਂ ਕਿਤੋਂ ਵੀ ਦੱਸ ਕੇ ਜਾਂ ਕਿਤੋਂ YouTube ਤੋਂ ਦੇਖ ਕੇ ਕੁਛ ਨਹੀਂ ਦੱਸੀਦਾ। ਜੋ ਆਪਣੇ ਤਜਰਬੇ ਕੀਤੇ ਆਪਾਂ ਉਹੀ ਦੱਸਾਂਗੇ, ਨਹੀਂ ਤਾਂ ਨਾ ਦੱਸਾਂਗੇ। ਇਹ ਨਾ ਦੱਸਣਾ ਮਨਜ਼ੂਰ ਆ ਵੀ ਐਵੇਂ ਨੈੱਟ ਤੋਂ ਦੇਖ ਦੇਖ ਕੇ ਐਵੇਂ ਟਾਈਮ ਖਰਾਬ ਕਰਨਾ ਲੋਕਾਂ ਦਾ, ਉਹਦਾ ਫਾਇਦਾ ਨਹੀਂ ਵੀਰੇ ਕੋਈ। ਤੇ ਆਪਾਂ ਅਗਲੀ ਵੀਡੀਓ ਬਣਾਵਾਂਗੇ, ਉਸ ਨੁਕਤੇ ਤੇ ਪ੍ਰੋਪਰ ਦੱਸੂਗਾ ਆਯੁਰਵੈਦਿਕ ਜਾਂ ਇਹ ਜਿਹੜੀਆਂ, ਸੋਰੀ, ਇਹ ਹੋਮੋਪੈਥਿਕ ਦੀਆਂ ਜਿਹੜੀਆਂ ਦਵਾਈਆਂ ਆਉਂਦੀਆਂ ਨਾ, ਉਹਦਾ ਤੁਹਾਨੂੰ ਦੱਸੂਗਾ। ਹੋਮੋਪੈਥਿਕ ਦੀ ਦਵਾਈ ਆਪਾਂ ਦਈਦੀ ਆ ਤੇ ਉਹਦੇ ਨਾਲ ਨਾ ਤਾਂ ਕਦੀ ਫਿਰ ਬਿਮਾਰੀ ਆਉਂਦੀ ਆ, ਤੇ ਜੇ ਆ ਵੀ ਗਈ ਤੇ ਉਹਦੇ ਨਾਲ 2-4 ਦਿਨਾਂ ਦੇ ਵਿੱਚ ਉਹ ਸੈੱਟ ਵੀ ਹੋ ਜਾਂਦੀ, Kabootar ਮਰਦਾ ਨਹੀਂ। ਪ੍ਰੋਪਰ ਵੀਡੀਓ ਬਣਾਉਂਗਾ ਪੂਰੀ ਐਨ ਵਧੀਆ ਤਰੀਕੇ ਨਾਲ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਕਿ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਵਧੀਆ ਵਧੀਆ ਵੀਡੀਓ ਜਿੰਨੀਆਂ ਵੀ ਆਪਾਂ ਪਾਵਾਂਗੇ, ਉਹਨਾਂ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਊਗਾ। ਲਓ ਵੀ ਇਹਨਾਂ ਨੂੰ ਵੀ ਦਾਣੇ ਦੂਣੇ ਪਾਤੇ ਆ। ਇਹ ਥੋੜ੍ਹੇ ਭੂਤਰੇ ਆ, ਛੋਲੇ ਛੁਲੇ ਖਾ ਕੇ ਤੇ ਦਾਣੇ ਖਾਂਦੇ ਨਹੀਂ ਇਹ। ਅੱਜ ਵੀ ਕਣਕ ਸਾਰੀ ਆ ਦੇਖੋ ਥੱਲੇ ਖਲਾਰ। ਮੋਢਿਆਂ ਵਾਲੀ ਨੇ ਵੀ ਆਂਡੇ ਦੇ ਦਿੱਤੇ ਬਾਬੇ, ਉਹ ਤੋਤੀ ਆਪਣੀ ਨੇ ਦੋ ਆਂਡੇ ਦਿੱਤੇ ਆ ਤੇ ਇੱਕ ਆਂਡਾ ਫੇਰ ਦੇ ਦੂਗੀ ਹੋਰ, ਤਿੰਨ ਦਿੰਦੀ ਖਰੇ ਸ਼ਾਇਦ ਨਾ। ਆਹ ਕਬੂਤਰੀ ਬਹਿ ਗਈ ਅੱਜ ਟਾਈਮ ਨਾਲ ਹੀ, ਪਤਾ ਨਹੀਂ ਇਹਨੂੰ ਕੀ ਪ੍ਰੋਬਲਮ ਪਈ ਆ, 12:30 ਵਜੇ ਬਹਿ ਗਈ ਇਹ। ਲੋ ਵੀ ਬਾਬੇ, ਚਾਹ ਵੀ ਆ ਗਈ ਤੇ ਚਾਹ ਪੀਨੇ ਆ ਤੇ ਕਬੂਤਰੀਆਂ ਉੱਡੀ ਜਾਂਦੀਆਂ ਆ। ਜਿਹੜੀ ਉੱਡਦੀ ਨਹੀਂ ਸੀ ਨਾ, 2 ਵੱਜ ਗਏ ਆ ਤੇ ਆ ਆਪਣੀਆਂ ਤਿੰਨ ਥੱਲੇ ਫਿਰਦੀਆਂ, ਦੋ ਬਹਿ ਗਈਆਂ। ਤੇ ਉਹ ਦਿਖਾਵਾਂ ਤੁਹਾਨੂੰ, ਇਹ ਉਹ ਖੜੀ ਕੱਲੀ ਹੋਈ ਉੱਤੇ। ਇਹਦੀ ਇਹ ਬਾਹਲੇ ਉਡਾਵੇ ਆ ਵੀਰੇ, ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਦੱਸੂਗਾ ਤੇ ਨਾਲੇ ਦਿਖਾਵਾਂਗੇ। ਦੇਖਿਓ ਕਿੰਨੀ ਉੱਡਦੀ ਕਬੂਤਰੀ ਇਹ, ਪੂਰਾ ਪੂਰਾ ਦਿਨ ਫਿਰਦੇ ਇਹਦੇ ਨਾਲ ਦੇ ਆਪਣੇ। ਤੇ ਇਹ ਇੱਕ ਢੀਠ ਸੀਗੀ, ਹੋ ਗਈ ਸੈੱਟ ਅੱਜ। ਆ ਦੇਖੋ ਫਿਰਦੀ ਉੱਤੇ, ਬਾਹਲੀ ਉੱਚੀ ਆ, ਦੀਂਹਦੀ ਨਹੀਂ ਹੋਣੀ ਕੈਮਰੇ ਦੇ ਵਿੱਚ। ਇੱਥੇ ਅੰਦਰ ਹੀ ਰੱਖ ਦਈਏ। ਲਿਆ ਮੈਂ ਚਾਹ ਲੈ ਕੇ ਆਇਆ। ਲਓ ਬਾਬੇ, ਚਾਹ ਪੀ ਕੇ ਫੇਰ ਕਰਦੇ ਆ ਗੱਲਬਾਤ ਨਾ। ਲਓ ਜੀ ਬਾਬੇ, ਇਹਨਾਂ ਦੋਨਾਂ ਨੂੰ ਪਾ ਤੇ ਬਦਾਮ ਬਦੂਮ ਤੇ ਟਾਈਮ ਹੋ ਗਿਆ 3 ਵਜੇ ਦੇ ਲਗਭਗ ਦਾ। ਕਿਹਦੇ ਵੱਜ ਗਏ 3? ਹਾਂ, 3 ਵੱਜ ਕੇ 4 ਮਿੰਟ ਹੋ ਗਏ ਆ। ਤੇ ਉਹ ਜਿਹੜੀ ਕਬੂਤਰੀ ਆਪਣੀ ਉੱਡਦੀ ਨਹੀਂ ਸੀ ਬਾਬੇ, ਹੁਣ ਬੈਠੀ ਆ ਉਹਦੇ 3 ਵਜੇ ਹਨਾ, 3 ਵੱਜ ਕੇ 4 ਮਿੰਟ ਤੇ ਬੈਠੀ ਆ। ਤੇ ਇੱਕ ਆਪਣੀ ਆ ਡੰਡੇ ਵਾਲੀ ਭੈਣ ਜਿਹੜੀ ਆ, ਉਹ ਉੱਡਦੀ ਬਸ ਕੱਲੀ ਆ ਬੈਠੀ ਹੁਣ ਕਬੂਤਰੀ ਹੁਣ। ਤੇ ਬਾਕੀ ਬਹਿ ਗਈ, ਤਿੰਨ ਬਹਿ ਗਈਆਂ ਆਪਣੀਆਂ 3 ਵਜੇ ਤੇ ਆ ਇੱਕ ਚੱਲਦੀ ਪਈ ਆ। ਬਸ ਬਹਿ ਜਾਣਾ ਇਹਨੇ ਵੀ ਹੁਣ, ਓਦਾਂ ਹਜੇ ਇਹਦਾ ਜੀ ਕਰਦਾ ਉੱਡਣ ਨੂੰ। ਡੱਕ ਲਈਏ ਆਹ ਵਾਲੀਆਂ, ਡੱਕ ਲਿਆ ਇਹਨਾਂ ਨੂੰ ਲਾਲਾ। ਲੋ ਜੀ, ਪ੍ਰਧਾਨ ਚੜ੍ਹ ਗਿਆ ਉੱਤੇ ਲਾਹੁਣ। ਇਸ ਟਾਈਮ ਤਾਂ ਬੱਬੇ ਬੱਸ ਹੋ ਜਾਂਦੀ ਲੱਤਾਂ ਦੀ ਚੜ੍ਹ ਚੜ੍ਹ ਕੇ ਉੱਪਰ ਨੂੰ। ਪਿੱਛੇ ਨੂੰ, ਪਿੱਛੇ ਨੂੰ ਹੋ ਕੇ ਆਪ ਛਤਰੀ, ਤੂੰ ਖੜਾ ਰਹਿ ਏਦਾਂ, ਕਰ ਦੇ ਟੇਢੀ, ਪਿੱਛੋਂ ਚੱਕ ਦੇ ਤਾਂਹ ਨੂੰ।
ਲਓ ਵੀ, ਸਿੱਕ ਗਿਆ, ਸਿੱਕ ਗਿਆ। ਹੈ ਹੀਲੇ, ਸਿੱਕ ਗਿਆ, ਸਿੱਕ ਗਿਆ। ਕਿੱਧਰ ਗਈ ਡੰਡਿਆਂ ਵਾਲੀ? ਡੰਡੇ ਵਾਲੀ, ਡੰਡੇ ਵਾਲੀ, ਡੰਡੇ ਵਾਲੀ ਬੀਬੀ ਕਿੱਥੇ ਗਈ? ਬਹਿ ਗਈ? ਨਹੀਂ, ਆਹ ਫਿਰਦੀ ਬਈ, ਆਹ ਫਿਰਦੀ। ਚੱਲ ਗਈ ਕੱਲੀ ਤਾਂਹ ਨੂੰ। ਬਾਕੀ ਤਿੰਨ ਬਹਿ ਗਈਆਂ ਤੇ ਲੱਗਾ ਲਿਆਉਣ ਤੇ ਤੁਹਾਨੂੰ ਸ਼ੌਂਕ ਕਰਾਉਂਦੇ ਆ ਵੀ ਕਿਹੜੀਆਂ ਕਿਹੜੀਆਂ ਤੇ ਕਿੰਨੇ ਵਜੇ ਤੇ ਕਿਹੜੀ ਢੀਠ ਆ ਆਪਣੀ ਜਿਹੜੀ ਉੱਡਦੀ ਨਹੀਂ ਸੀ ਤੇ ਅੱਜ ਸਰਾ ਕਰਾ ਕੇ ਆਈ ਸਰਾ। ਆ ਬੱਚਿਆਂ ਦੀ ਭਰਤੀ ਜਿਹੜੀ ਕੱਢੀ ਆ ਬਾਹਰ ਆਪਾਂ, ਜਿਹੜੇ ਹੁਣ ਕਲੀਆਂ ਵਾਲੇ ਬੱਚੇ ਛੱਡਾਂਗੇ। ਆਹ ਫਿਰਦੀ ਡੰਡੇ ਵਾਲੀ ਦੀ ਭੈਣ ਆ ਦੇ। ਆਹ ਛੋਲਿਆਂ ਦੀ ਦਾਲ ਤੇ ਆਹ ਮੂੰਗੀ ਵਿੱਚ ਸਿਰਫ ਇੰਨੀ ਕੁ ਪਾਉਣੀ ਇਹਨਾਂ ਨੂੰ, ਪੰਜ ਪੰਜ ਸੱਤ ਸੱਤ ਦਾਣੇ ਜਿਹੜੇ ਇੱਕ ਨੂੰ ਜਾਣ। ਬਦਾਮ ਪਾ ਦਿੱਤੇ ਆ। ਆਹ ਲਓ ਜੀ। ਇਹਦੇ ਵੀ ਥੱਲੇ ਸੀਮੈਂਟ ਪਾਉਣ ਵਾਲਾ ਰਿਹਾ, ਹੁਣ ਸੀਮੈਂਟ ਪਾਵਾਂਗੇ ਥੱਲੇ, ਖਰਾਬ ਹੋ ਗਿਆ ਖੁੱਡਾ। ਹੌਲੀ ਹੌਲੀ ਕਰਾਂਗੇ, ਹੁਣ ਪਹਿਲਾਂ ਬਾਜੀਆਂ ਬੂਜੀਆਂ ਛੱਡ ਲਈਏ। ਉਹ ਬਾਹਰ ਤੁਰੀ ਫਿਰਦੀ, ਉਹ ਖਾ ਵੀ ਗਈ ਸਾਰਾ ਹੀ। ਪੂਛ ਵਾਲੀ ਚੱਕ ਗਈ ਸਾਰਾ ਕੁਛ ਹੀ। ਹੁਣ ਥੋੜ੍ਹੇ ਜਿਹੇ ਪਾਵਾਂਗੇ ਇਹਨਾਂ ਨੂੰ ਕਣਕ ਦੇ ਦਾਣੇ ਆ ਇੰਨੇ ਕੁ। ਲਓ, ਬਸ ਆਹ ਇਹਨਾਂ ਦੀ ਡਾਈਟ ਆ। ਛੇ ਬਦਾਮ, ਥੋੜ੍ਹੀ ਜਿਹੀ ਕਣਕ ਤੇ ਥੋੜ੍ਹੀ ਜਿਹੀ ਦਾਲ ਤੇ ਥੋੜ੍ਹੇ ਜਿਹੇ ਦਾਣੇ ਮੂੰਗੀ ਦੇ। ਤੇ ਉਹ ਜਿਹੜੀ ਬਹਿ ਗਈਆਂ ਕਬੂਤਰੀਆਂ, ਆ ਜਾਓ ਤੁਹਾਨੂੰ ਉਹ ਵੀ ਦਿਖਾਵਾਂ। ਲਿਆ। ਇਹ ਕਬੂਤਰੀ ਉਦਾਂ ਹੀ ਬਹੁਤ ਉੱਡੀ ਹੋਈ ਆ ਪਿਛਲੇ ਸਾਲ ਵੀ।
ਨਾਲੇ ਇਹ ਤੋੜਿਆ ਵੀ ਨਹੀਂ ਪੇੜ।
5-5, 4-4 ਵਜੇ ਤੱਕ ਤਾਂ ਪਹਿਲਾਂ ਹੀ ਉੱਡੀ ਹੋਈ ਆ ਇਹ ਫੁੱਲ ਗਰਮੀ 'ਚ। ਲਓ ਵੀ, ਆਹ ਕਬੂਤਰੀ ਆਈ ਬਾਬੇ ਆਪਣੀ ਉੱਡ ਕੇ। ਉਹ ਦੂਜੀ ਬਹਿ ਗਈ ਉੱਤੇ।
ਨਹੀਂ, ਨਹੀਂ,
ਇਹ ਬੈਠੀ ਵੀ 3 ਵੱਜ ਕੇ 4 ਮਿੰਟ ਤੇ ਆਪਣੀ ਡੱਬੀ। ਲਓ ਵੀ, 3 ਵੱਜ ਕੇ 15 ਮਿੰਟ ਤੇ ਆਪਣੀ ਡੰਡੇ ਵਾਲੀ ਵੀ ਬਹਿ ਗਈ, ਡੰਡੇ ਵਾਲੀ। ਇਹਨੂੰ ਵੀ ਡੱਕ ਲਈਏ ਹੁਣ। ਆਹ ਆਪਣੀ ਨੀਲੀ, ਇਹ ਵੀ ਬੈਠੀ ਆ 3 ਵੱਜ ਕੇ 4 ਮਿੰਟ ਤੇ। ਤੇ ਜਿਹੜੀ ਉਹ ਆਪਣੀ ਆਹ ਡੰਡਿਆਂ ਵਾਲੀ, ਇਹ ਬੈਠੀ 3 ਵੱਜ ਕੇ 15 ਮਿੰਟ ਤੇ। ਆਹ ਵਾਲੀ, ਇਹ ਬੈਠੀ 3 ਵੱਜ ਕੇ 15 ਮਿੰਟ ਤੇ, ਹਜੇ ਵੀ ਕਹਿੰਦੀ ਛੱਡ ਦੇ ਕੰਮ ਨੂੰ, ਹਜੇ ਵੀ ਨਹੀਂ ਮੰਨਦੀ। ਲਓ ਵੀ ਬਾਬਿਓ, ਆਹ ਬਹਿ ਗਈਆਂ ਕਬੂਤਰੀਆਂ ਆਪਣੀਆਂ ਤੇ ਇਹਨਾਂ ਨੂੰ ਸ਼ਹਿਦ ਸ਼ੂਦ ਦੇ ਤਾ ਮਾੜਾ ਮੋਟਾ, ਗੁੜ ਗੁੜ ਨਹੀਂ ਦਿੱਤਾ ਆਪਾਂ ਇਹਨਾਂ ਨੂੰ ਕੁਛ ਵੀ, ਕੱਲਾ ਸ਼ਹਿਦ ਦਿੱਤੀ ਇੱਕ ਇੱਕ ਬੂੰਦ, ਕਿਉਂਕਿ ਆਪੇ ਕਬੂਤਰੀਆਂ ਵਧੀ ਜਾਂਦੀਆਂ, ਕਾਹਤੋਂ ਕਾਰਾਗੀਰੀਆਂ ਕਰਨੀਆਂ ਹਨਾ ਬਾਹਲੀਆਂ। ਤੇ ਓਕੇ ਬਾਬਿਓ, ਜੇ ਵੀਡੀਓ ਵਧੀਆ ਲੱਗੀ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਫੋਲੋ ਵੀ ਕਰ ਲਿਓ ਤੇ ਮਿਲਦੇ ਆ ਬਾਬਿਓ ਅਗਲੀ ਵੀਡੀਓ ਦੇ ਵਿੱਚ। ਓਕੇ ਬਾਬਿਓ, ਬਾਏ ਬਾਏ।